ਜਮਾਤ ਤੀਜੀ, ਵਿਸ਼ਾ ਗਣਿਤ। ਦਿੱਤੀ ਸੰਖਿਆ ਅਨੁਸਾਰ ਗਿਣਤਾਰੇ ਵਿੱਚ ਮੋਤੀ ਪਾਓ। ਸੰਖਿਆ ਤਿੰਨ ਸੌ ਪੰਦਰਾਂ ਦਿੱਤੀ ਗਈ ਹੈ। ਇਸ ਵਿੱਚ ਇਕਾਈ ਦਾ ਅੰਕ ਪੰਜ ਹੈ। ਇਸ ਲਈ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਪੰਜ ਮੋਤੀ ਪਾਉਂਦੇ ਹਾਂ। ਦਿੱਤੀ ਸੰਖਿਆ ਵਿੱਚ ਦਹਾਈ ਦੇ ਸਥਾਨ ਤੇ ਅੰਕ ਇੱਕ ਹੈ। ਇਸ ਲਈ ਦਹਾਈ ਦੀ ਛੜ ਵਿੱਚ ਇੱਕ ਮੋਤੀ ਪਾਉਂਦੇ ਹਾਂ। ਦਿੱਤੀ ਸੰਖਿਆ ਤਿੰਨ ਸੌ ਪੰਦਰਾਂ ਵਿੱਚ ਸੈਂਕੜੇ ਦੇ ਸਥਾਨ ਤੇ ਅੰਕ ਤਿੰਨ ਹੈ। ਇਸ ਲਈ ਗਿਣਤਾਰੇ ਦੀ ਸੈਂਕੜੇ ਦੀ ਛੜ ਵਿੱਚ ਤਿੰਨ ਮੋਤੀ ਪਾਉਂਦੇ ਹਾਂ। ਦੂਸਰੇ ਸਵਾਲ ਵਿੱਚ ਸੰਖਿਆ ਤਿੰਨ ਸੌ ਦਿੱਤੀ ਗਈ ਹੈ। ਇਕਾਈ ਦੇ ਸਥਾਨ ਦਾ ਅੰਕ ਜ਼ੀਰੋ ਹੈ। ਇਸ ਲਈ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਕੋਈ ਮੋਤੀ ਨਹੀਂ ਆਵੇਗਾ। ਸੰਖਿਆ ਤਿੰਨ ਸੌ ਵਿੱਚ ਦਹਾਈ ਦੇ ਸਥਾਨ ਤੇ ਅੰਕ ਵੀ ਜ਼ੀਰੋ ਹੈ। ਇਸ ਲਈ ਦਹਾਈ ਦੀ ਛੜ ਵਿੱਚ ਵੀ ਕੋਈ ਮੋਤੀ ਨਹੀਂ ਆਵੇਗਾ। ਸੰਖਿਆ ਤਿੰਨ ਸੌ ਵਿੱਚ ਸੈਂਕੜੇ ਦੇ ਸਥਾਨ ਦਾ ਅੰਕ ਤਿੰਨ ਹੈ। ਇਸ ਲਈ ਗਿਣਤਾਰੇ ਦੀ ਸੈਂਕੜੇ ਦੀ ਛੜ ਵਿੱਚ ਤਿੰਨ ਮੋਤੀ ਪਾਉਂਦੇ ਹਾਂ। ਅਗਲੇ ਸਵਾਲ ਵਿੱਚ ਸੰਖਿਆ ਅੱਠ ਸੌ ਚੌਂਹਠ ਦਿੱਤੀ ਗਈ ਹੈ, ਜਿਸ ਵਿੱਚ ਇਕਾਈ ਦੇ ਸਥਾਨ ਦਾ ਅੰਕ ਚਾਰ ਹੈ। ਇਸ ਲਈ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਚਾਰ ਮੋਤੀ ਪਾਉਂਦੇ ਹਾਂ। ਸੰਖਿਆ ਅੱਠ ਸੌ ਚੌਂਹਠ ਵਿੱਚ ਦਹਾਈ ਦੇ ਸਥਾਨ ਦਾ ਅੰਕ ਛੇ ਹੈ। ਇਸ ਲਈ ਦਹਾਈ ਦੀ ਛੜ ਵਿੱਚ ਛੇ ਮੋਤੀ ਪਾਉਂਦੇ ਹਾਂ।
ਸੰਖਿਆ ਅੱਠ ਸੌ ਚੌਂਹਠ ਵਿੱਚ ਸੈਂਕੜੇ ਦੇ ਸਥਾਨ ਤੇ ਅੰਕ ਅੱਠ ਹੈ। ਇਸ ਲਈ ਗਿਣਤਾਰੇ ਦੀ ਸੈਂਕੜੇ ਦੀ ਛੜ ਵਿੱਚ ਅੱਠ ਮੋਤੀ ਪਾਉਂਦੇ ਹਾਂ।